ਹਾਂਜੀ ਬਾਬੇ, ਸਤਿ ਸ਼੍ਰੀ ਅਕਾਲ। ਨਵੇਂ ਬਲੌਗ 'ਚ ਬਹੁਤ ਬਹੁਤ ਸਵਾਗਤ ਹੈ। ਆਪਣੇ ਕੋਲ ਹੈ ਸੋਨਾਲੀਕਾ DI 750, ਚਾਰ ਸਿਲੰਡਰ, ਪੂਰਾ ਸਾਫ ਸੁਥਰਾ ਟਰੈਕਟਰ ਹੈ। 2017 ਮਾਡਲ ਆ। ਮੂਹਰਲੇ ਟਾਇਰ ਤਾਂ ਨਾਲ ਦੇ 45 ਕੁ ਪੈਸੇ ਆ, ਮਗਰਲੇ ਵੀ 40 ਕੁ ਪੈਸੇ ਆ। ਸੀਐਟ ਦੀ ਚੌਕੜਾ ਨਾਲ ਦਾ, ਇੰਜਣ ਗੇਅਰ ਲਿਫਟ ਕਰਾਉਣ ਦਾ ਐਨ ਓਕੇ ਹੈ ਜੀ। ਬਾਕੀ ਤੁਸੀਂ ਇਹਦੀ ਕੰਡੀਸ਼ਨ ਦੇਖ ਸਕਦੇ ਆ ਰਿਮਾਂ ਦੀ ਵੀ। ਮਗਰਾੜ ਉੱਪਰੋਂ ਐਨ ਸਾਫ਼ ਪਏ ਆ। ਬੰਪਰ ਲੱਗਿਆ ਹੋਇਆ ਜੀ ਇਹਨੂੰ, ਡੰਡਾ ਡਰਾਬਰ ਇਹਦੇ ਨਾਲ ਆ, ਛਤਰੀ ਹੈ ਨਹੀਂ। ਬੈਟਰੀ ਬਾਕਸ ਅਲੱਗ ਲੱਗਿਆ ਹੋਇਆ ਮੂਹਰੇ ਤੇ, ਨੇੜੇ ਕਰਿਆ ਵਾ ਸੈਲਫ ਦੇ। ਟਰੈਕਟਰ ਪੂਰਾ ਕੋਕਾ ਹੈ। ਤੁਹਾਨੂੰ ਇਹਦੀ ਕੰਡੀਸ਼ਨ ਮਗਰ ਤੇ ਵੀ ਚੈੱਕ ਕਰਾ ਦਿੰਦੇ ਆ। ਇਹ ਵੀ 23 ਨੰਬਰ ਹੈ ਜੀ ਇਹਦਾ, ਫਤਿਹਗੜ੍ਹ ਸਾਹਿਬ ਦਾ। ਜੇ ਕਿਸੇ ਸੱਜਣ ਮਿੱਤਰ ਨੇ ਲੈਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਚਮਕੌਰ ਸਾਹਿਬ ਆ ਕੇ ਟਰੈਕਟਰ ਵਾਹ ਕੇ ਤਸੱਲੀ ਕਰਕੇ ਚੈੱਕ ਕਰਕੇ ਜਾ ਸਕਦੇ ਆ। ਇੰਜਣ ਗੇਅਰ ਲਿਫਟ ਕਰਾਉਣ ਦੀ ਐਨ ਓਕੇ ਹੈ, ਪੂਰੀ ਗਾਰੰਟੀ ਹੈ ਜੀ ਟਰੈਕਟਰ ਦੀ। ਧੰਨਵਾਦ।